ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੇਵੀ ਨੂੰ ਕਿਸ ਤਰ੍ਹਾਂ ਵਸ ਵਿੱਚ ਕੀਤਾ ਅਤੇ ਕਿਸ ਤਰ੍ਹਾਂ ਉਸ ਨੂੰ ਪ੍ਰਗਟ ਕੀਤਾ। 16ਵੀਂ ਸ਼ਤਾਬਦੀ ਵਿੱਚ ਜਦੋਂ ਮੁਗਲਾਂ ਦਾ ਅਤਿਆਚਾਰ ਹਿੰਦੂਆਂ ਉੱਪਰ, ਸਿੱਖਾਂ ਉੱਪਰ ਬਹੁਤ ਜ਼ਿਆਦਾ ਵੱਧ ਚੁੱਕਾ ਸੀ, ਉਸ ਵੇਲੇ ਸਾਰੇ ਹੀ ਲੋਕ ਕਾਫੀ ਤੰਗ ਪਰੇਸ਼ਾਨ ਹੋ ਕੇ ਉਸ ਦੌਰਾਨ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਅਥਾਹ ਪਿਆਰ ਸ਼ਰਧਾ ਰੱਖਣ ਵਾਲੇ ਸਨ, ਬ੍ਰਾਹਮਣ ਪੰਡਤ ਇਕੱਠੇ ਹੋ ਗੁਰੂ ਜੀ ਕੋਲ ਆ ਗਏ। ਗੁਰੂ ਜੀ ਦੇ ਕੋਲ ਆ ਕੇ ਉਹਨਾਂ ਨੇ ਬੇਨਤੀ ਕੀਤੀ, ਗੁਰੂ ਮਹਾਰਾਜ, ਆਪ ਜੀ ਕਿਸੇ ਦੇਵੀ ਦੇਵਤੇ ਨੂੰ ਪ੍ਰਗਟ ਕਰੋ ਜੋ ਸਾਡੀ ਮਦਦ ਕਰ ਸਕੇ, ਇੱਕੋ ਵਾਰ 'ਚ ਇਹਨਾਂ ਮੁਗਲਾਂ ਦਾ ਖਾਤਮਾ ਕਰ ਸਕੇ। ਉਹਨਾਂ ਗੁਰੂ ਜੀ ਨੂੰ ਕਿਹਾ, ਬਨਾਰਸ ਦਾ ਇੱਕ ਪੰਡਤ ਹੈ ਜਿਸ ਨੂੰ ਚੰਡੀ ਦੇਵੀ ਪ੍ਰਗਟ ਕਰਨ ਦਾ ਮਹਾਰਤ ਹਾਸਲ ਹੈ। ਗੁਰੂ ਸਾਹਿਬ ਜੀ ਨੇ ਕਿਹਾ, ਏਦਾਂ ਦੀ ਕੋਈ ਸ਼ਕਤੀ ਨਹੀਂ ਜੋ ਇਸ ਤਰ੍ਹਾਂ ਮੁਗਲਾਂ ਨੂੰ ਖਤਮ ਕਰ ਸਕੇ। ਹੱਥ ਵਿੱਚ ਤਲਵਾਰ ਲੈ ਕੇ ਇਹਨਾਂ ਪਾਪੀਆਂ ਦਾ ਅੰਤ ਕਰਨਾ ਪਵੇਗਾ। ਪਰ ਉਹ ਬ੍ਰਾਹਮਣ ਆਪਣੀ ਛੋਟੀ ਮਤ ਮੁਤਾਬਕ ਮੰਨੇ ਨਹੀਂ। ਗੁਰੂ ਜੀ ਦੇ ਬਾਰ-ਬਾਰ ਸਮਝਾਉਣ ਤੇ ਵੀ ਉਹ ਪੰਡਤ ਨਹੀਂ ਮੰਨ ਰਹੇ ਸਨ। ਗੁਰੂ ਜੀ ਨੇ ਕਿਹਾ, ਜਾਓ ਬਨਾਰਸ ਦੇ ਪੰਡਤ ਨੂੰ ਬੁਲਾ ਲਿਆਓ ਜੋ ਚੰਡੀ ਨੂੰ ਪ੍ਰਗਟ ਕਰੇਗਾ। ਬਨਾਰਸ ਤੋਂ ਆਇਆ ਪੰਡਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਨਮੁਖ ਪੇਸ਼ ਹੋਇਆ। ਪੰਡਤ ਕਹਿਣ ਲੱਗਾ, ਦੁਰਗਾ ਦੇਵੀ, ਕਾਲੀ ਦੇਵੀ, ਚੰਡੀ ਦੇਵੀ ਨੂੰ ਪ੍ਰਗਟ ਕਰਨ ਲਈ ਤੁਹਾਨੂੰ ਲੱਖਾਂ ਰੁਪਏ ਸਮੱਗਰੀ ਦੇਣੀ ਹੋਵੇਗੀ। ਗੁਰੂ ਜੀ ਕਹਿਣ ਲੱਗੇ, ਜਿੰਨੇ ਪੈਸੇ ਚਾਹੀਦੇ ਹਨ ਲੈ ਲਵੋ, ਚੰਡੀ ਦੇਵੀ ਨੂੰ ਪ੍ਰਗਟ ਕਰੋ। ਗੁਰੂ ਸਾਹਿਬ ਜੀ ਨੂੰ ਪਤਾ ਸੀ ਇਹ ਲੋਕਾਂ ਨੂੰ ਠੱਗ ਰਿਹਾ ਹੈ ਤੇ ਉਹ ਪੰਡਤ ਸੋਚ ਰਿਹਾ ਸੀ ਕਿ ਮੈਂ ਗੁਰੂ ਜੀ ਨੂੰ ਠੱਗ ਲਿਆ, ਗੁਰੂ ਜੀ ਨੂੰ ਠੱਗ ਕੇ ਲਾਰਾ ਲੱਪਾ ਲਾ ਕੇ ਚਲਾ ਜਾਵਾਂਗਾ, ਪਰ ਏਦਾਂ ਕਿੱਥੇ ਹੋਣ ਵਾਲਾ ਸੀ। ਗੁਰੂ ਸਾਹਿਬ ਜੀ ਨੇ ਪੰਡਤ ਕੇਸ਼ਵ ਦਾਸ ਨੂੰ ਪਹਾੜਾਂ 'ਚ ਸਭ ਤੋਂ ਉੱਚੇ ਟਿੱਲੇ ਤੇ ਜਗ੍ਹਾ ਦੇ ਕੇ ਯੱਗ ਕਰਨ ਲਈ ਆਗਿਆ ਦਿੱਤੀ। ਬਾਅਦ ਵਿੱਚ ਉੱਥੇ ਨੈਣਾ ਦੇਵੀ ਦਾ ਮੰਦਰ ਬਣਿਆ। ਪੰਡਤ ਕੇਸ਼ਵ ਦਾਸ ਨੇ ਗੁਰੂ ਜੀ ਨੂੰ ਯੱਗ ਕਰਨ ਲਈ 100 ਚੇਲੇ ਹੋਰ ਬੁਲਾਣੇ ਪੈਣਗੇ, ਤਾਂ ਜਾ ਕੇ ਇਸ ਯੱਗ ਨੂੰ ਪੂਰਾ ਕੀਤਾ ਜਾਵੇਗਾ। ਗੁਰੂ ਜੀ ਨੇ ਉਸ ਦੇ 100 ਸਾਥੀਆਂ ਨੂੰ ਵੀ ਸੱਦਾ ਦੇ ਕੇ ਉੱਥੇ ਬੁਲਾ ਲਿਆ। 101 ਪੰਡਤ ਨੈਣਾ ਦੇਵੀ ਟਿੱਲੇ ਉੱਪਰ ਯੱਗ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਦੌਰਾਨ ਗੁਰੂ ਸਾਹਿਬ ਜੀ ਕੁਝ ਦਿਨਾਂ ਬਾਅਦ ਉੱਥੇ ਵਾਪਸ ਜਾ ਪੰਡਤ ਕੇਸ਼ਵ ਦਾਸ ਨੂੰ ਪੁੱਛਦੇ ਹਨ, ਹੁਣ ਤੱਕ ਚੰਡੀ ਦੇਵੀ ਪ੍ਰਗਟ ਕਿਉਂ ਨਹੀਂ ਹੋਈ? ਤੁਹਾਡੇ ਵੱਲੋਂ ਮੰਗਾਈ ਸਾਰੀ ਸਮੱਗਰੀ, ਸਾਰੀਆਂ ਚੀਜ਼ਾਂ ਇੱਥੇ ਮੁਹੱਈਆ ਕੀਤੀਆਂ ਹਨ, ਫਿਰ ਵੀ ਇੰਨੀ ਦੇਰੀ ਕਿਉਂ? ਅੱਗੋਂ ਪੰਡਤ ਕੇਸ਼ਵ ਦਾਸ ਕਹਿਣ ਲੱਗਾ, ਗੁਰੂ ਜੀ, ਦੇਵੀ ਬਹੁਤ ਜ਼ਿਆਦਾ ਪਰੇਸ਼ਾਨ ਹੈ, ਦੇਵੀ ਨਾਰਾਜ਼ ਹੈ, ਉਸ ਨੂੰ ਮਨਾਉਣ ਲਈ ਸਮਾਂ ਲੱਗੇਗਾ। ਗੁਰੂ ਸਾਹਿਬ ਜੀ ਵਾਪਸ ਆਪਣੇ ਕਿਲੇ ਅਨੰਦਪੁਰ ਸਾਹਿਬ ਆ ਜਾਂਦੇ ਹਨ ਤੇ ਆਪਣੇ ਸੇਵਕਾਂ ਨੂੰ ਸਮਝਾਉਂਦੇ ਹਨ, ਪਰ ਪੰਡਤ ਕੇਸ਼ਵ ਦਾਸ ਚੰਡੀ ਦੇਵੀ ਨੂੰ ਪ੍ਰਗਟ ਕਰਨ 'ਚ ਅਸਫਲ ਰਹਿੰਦਾ ਹੈ। ਉਸ ਤੋਂ ਕੋਈ ਵੀ ਦੇਵੀ ਪ੍ਰਗਟ ਨਹੀਂ ਹੋ ਪਾਉਂਦੀ। ਵਾਪਸ ਫਿਰ ਗੁਰੂ ਸਾਹਿਬ ਪੰਡਤ ਕੋਲ ਜਾਂਦੇ ਹਨ ਤੇ ਪੰਡਤ ਕੇਸ਼ਵ ਦਾਸ ਕਹਿਣ ਲੱਗਦਾ ਹੈ, ਗੁਰੂ ਸਾਹਿਬ, ਦੇਵੀ ਪ੍ਰਗਟ ਕਰਨ ਲਈ ਕਿਸੇ ਸੂਝਵਾਨ ਵਿਅਕਤੀ ਦੀ ਬਲੀ ਦੇਣੀ ਪਵੇਗੀ। ਗੁਰੂ ਸਾਹਿਬ ਜੀ ਕਹਿੰਦੇ ਹਨ, ਪੰਡਤ ਜੀ, ਇੱਥੇ ਤੁਹਾਡੇ ਤੋਂ ਸੂਝਵਾਨ ਵਿਅਕਤੀ ਭਲਾ ਕੌਣ ਹੋ ਸਕਦਾ ਹੈ?
ਪੰਡਤ ਦੇ ਮਨ ਵਿੱਚ ਵਿਚਾਰ ਚੱਲ ਰਿਹਾ ਹੁੰਦਾ ਹੈ, ਗੁਰੂ ਸਾਹਿਬ ਬਲੀ ਲਈ ਮੰਨ ਜਾਣਗੇ ਤੇ ਮੈਂ ਉਹਨਾਂ ਨੂੰ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੀ ਬਲੀ ਦੇਣ ਨੂੰ ਕਹਾਂਗਾ ਤੇ ਗੁਰੂ ਜੀ ਮਨਾ ਕਰ ਦੇਣਗੇ, ਮੈਨੂੰ ਇੱਥੋਂ ਜਾਣ ਲਈ ਕਹਿ ਦੇਣਗੇ ਤੇ ਮੇਰਾ ਕੰਮ ਬਣ ਜਾਵੇਗਾ। ਪਰ ਗੁਰੂ ਸਾਹਿਬ ਜੀ ਨੂੰ ਭਲਾ ਕੌਣ ਠੱਗ ਸਕਦਾ ਹੈ? ਗੁਰੂ ਸਾਹਿਬ ਜੀ ਨੇ ਪੰਡਤ ਨੂੰ ਹੀ ਬਲੀ ਦੇਣ ਨੂੰ ਕਹਿ ਦਿੱਤਾ। ਅੱਗੋਂ ਪੰਡਤ ਕਹਿਣ ਲੱਗਾ, ਅੱਜ ਦੀ ਰਾਤ ਦੇਖਦੇ ਹਾਂ ਦੇਵੀ ਪ੍ਰਗਟ ਹੁੰਦੀ ਹੈ ਜਾਂ ਨਹੀਂ, ਤਾਂ ਮੈਂ ਬਲੀ ਦੇਣ ਬਾਰੇ ਸੋਚਾਂਗਾ। ਤੇ ਗੁਰੂ ਸਾਹਿਬ ਜੀ ਵਾਪਸ ਕਿਲੇ ਨੂੰ ਚਲੇ ਜਾਂਦੇ ਹਨ ਤੇ ਰਾਤੋਂ ਰਾਤ ਪੰਡਤ ਕੇਸ਼ਵ ਦਾਸ ਤੇ ਉਹਦੇ ਚੇਲੇ ਉੱਥੋਂ ਭੱਜ ਜਾਂਦੇ ਨੇ। ਸਵੇਰੇ ਜਦ ਗੁਰੂ ਸਾਹਿਬ ਜੀ ਦੇ ਸਿੱਖ ਟਿੱਲੇ ਵੱਲ ਜਾਂਦੇ ਨੇ ਤਾਂ ਉੱਥੇ ਕੋਈ ਦੇਵੀ ਪ੍ਰਗਟ ਨਹੀਂ ਹੁੰਦੀ, ਉਲਟਾ ਪੰਡਤ ਤੇ ਉਸ ਦੇ ਚੇਲੇ ਵੀ ਉੱਥੇ ਨਹੀਂ ਹੁੰਦੇ। ਸਿੱਖ ਗੁਰੂ ਸਾਹਿਬ ਜੀ ਨੂੰ ਕਹਿੰਦੇ ਹਨ, ਕਿਤੇ ਦੇਵੀ ਨੇ ਸਾਰਿਆਂ ਦੀ ਹੀ ਆਹੂਤੀ ਤਾਂ ਨਹੀਂ ਲੈ ਲਈ? ਗੁਰੂ ਸਾਹਿਬ ਜੀ ਕਹਿੰਦੇ ਹਨ, ਉਹ ਪੰਡਤ ਠੱਗਾਂ ਦਾ ਟੋਲਾ ਸੀ ਜੋ ਰਾਤੋਂ ਰਾਤ ਭੱਜ ਗਿਆ ਹੈ, ਪਰ ਲੋਕ ਨਾ ਸਮਝ ਸੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਇਹਨਾਂ ਲੋਕਾਂ ਨੂੰ ਇਹਨਾਂ ਦੀ ਹੀ ਭਾਸ਼ਾ 'ਚ ਸਮਝਾਉਣਾ ਪਵੇਗਾ। ਉਹਨਾਂ ਕਿਹਾ, ਜਿੰਨੀ ਵੀ ਸਮੱਗਰੀ ਪਈ ਹੈ ਇਸ ਨੂੰ ਇੱਕੋ ਵਾਰ ਹਵਨ ਕੁੰਡ ਵਿੱਚ ਸੁੱਟ ਦਿਓ। ਉਸ ਵਿੱਚੋਂ ਬਿਜਲੀ ਉਸ ਟਿੱਲੇ ਤੇ ਪਈ। ਗੁਰੂ ਸਾਹਿਬ ਜੀ ਨੇ ਆਪਣੀ ਮਿਆਨ ਵਿੱਚੋਂ ਕਿਰਪਾਨ ਕੱਢੀ ਤੇ ਉਸ ਅੱਗ ਉੱਤੇ ਰੱਖ ਦਿੱਤੀ। ਕੋਲ ਦੇ ਸਾਰੇ ਲੋਕ ਪਹਾੜੀ ਉੱਤੇ ਆ ਗਏ ਤੇ ਸੋਚਣ ਲੱਗੇ, ਚੰਡੀ ਦੇਵੀ ਪ੍ਰਗਟ ਹੋ ਗਈ ਹੈ। ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ, ਚੰਡੀ ਇਸ ਕਿਰਪਾਨ ਦੇ ਅੰਦਰ ਸਮਾ ਗਈ ਹੈ, ਇਹ ਕਿਰਪਾਨ ਲੈ ਲਓ, ਇਹੀ ਅੱਜ ਤੋਂ ਤੁਹਾਡੀ ਚੰਡੀ ਹੈ, ਇਹੀ ਪਾਪੀਆਂ ਦਾ ਅੰਤ ਕਰੇਗੀ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਡਤਾਂ ਨੂੰ, ਬ੍ਰਾਹਮਣਾਂ ਨੂੰ, ਲੋਕਾਂ ਨੂੰ ਸਮਝਾਇਆ, ਤਲਵਾਰ ਹੀ ਦੁਸ਼ਮਣਾਂ ਦਾ ਅੰਤ ਕਰ ਸਕਦੀ ਹੈ, ਨਾ ਕਿ ਅੰਧ ਵਿਸ਼ਵਾਸ। ਪਰ ਅੱਜ ਵੀ ਲੋਕ ਅੰਧ ਵਿਸ਼ਵਾਸ ਵਿੱਚ ਗ੍ਰਸਤ ਹਨ। ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ।